ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਜਿਹੜੀਆਂ ਆਪਣੀਆਂ ਹੁਣ ਕਣਕਾਂ ਦੀ ਫਸਲ ਆਪਾਂ ਨੇ ਬੀਜੀ ਹੋਈ ਹੈ, ਇਹ ਜਿਹੜੀਆਂ ਤਾਂ ਜ਼ਿਆਦਾ ਲੇਟ ਵੈਰਾਈਟੀਆਂ ਨੇਗੀਆਂ ਬੀਜੀਆਂ ਹੋਈਆਂ ਆਪਣੀਆਂ, ਉਹ ਤਾਂ ਮੰਨ ਕੇ ਚਲੋ ਤੁਸੀਂ 50-50 ਦਿਨਾਂ ਦੇ ਨੇੜੇ ਤੇੜੇ ਹੋਣਗੀਆਂ। ਬਾਕੀ ਸਾਰੀਆਂ ਆਪਣੀਆਂ 60-65 ਦਿਨ ਤੋਂ ਉੱਪਰ ਹੀ ਲੰਘ ਗਈਆਂ, 60, 62, 65 ਦਿਨ ਦੀਆਂ, ਕੋਈ 70 ਦੀ, ਕੋਈ 80 ਦਿਨਾਂ ਤੱਕ ਵੀ ਕਣਕਾਂ ਵਗ ਗਈਆਂ। ਤਾਂ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਇੱਥੇ ਆ ਕੇ ਜਿਹੜੀ ਆਪਾਂ ਕਿਸਾਨ ਵੀਰ ਗਲਤੀ ਕਰ ਦਿੰਦੇ ਹਾਂ, ਆਪਣੀ ਫਸਲ ਨੂੰ ਖਰਾਬ ਕਰ ਲੈਂਦੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਬਾਅਦ ਦੇ ਵਿੱਚ ਕਿਸਾਨ ਵੀਰ ਸਵਾਲ ਕਰਦੇ ਨੇ, ਕਿਉਂਕਿ ਮੇਰੇ ਨਾਲ ਹਰ ਟਾਈਮ ਹਰ ਇੱਕ ਵੀਰ ਨਾਲ ਇਹੀ ਕੰਮ ਹੁੰਦਾ ਹੈ। ਵੀਡੀਓ ਪੂਰੀ ਨਹੀਂ ਦੇਖਦਾ ਕੋਈ, ਬਾਅਦ ਦੇ ਵਿੱਚ ਉਹੀ ਜੋ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਉਸ ਦੇ ਰਿਲੇਟਡ ਹੀ ਆਪਾਂ ਸਵਾਲ ਪੁੱਟ ਕਰਦੇ ਹਾਂ। ਤਾਂ ਕਿਸਾਨ ਵੀਰੋ, ਮੈਂ ਜਿਹੜੀ ਗੱਲਬਾਤ ਅੱਜ ਕਰਨੀ ਹੈ ਤੁਹਾਡੇ ਨਾਲ, ਇਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਚਲੋ ਹਰ ਇੱਕ ਕਿਸਾਨ ਵੀਰ ਦਾ ਆਪਣਾ ਤਜਰਬਾ ਹੁੰਦਾ, ਕੋਈ ਕਿੱਦਾਂ ਕਰਦਾ, ਕੋਈ ਕਿੱਦਾਂ ਕਰਦਾ। ਆਪਾਂ ਵੀ ਤਜਰਬੇ ਕਰਦੇ ਰਹਿੰਦੇ ਹੈਗੇ, ਆਪਾਂ ਵੀ ਖੇਤੀ ਦੇ ਵਿੱਚ ਜੋ ਖੇਤੀ ਹੁੰਦੀ ਹੀ ਤਜਰਬੇ ਦੇ ਸਿਰ 'ਤੇ ਹੈ, ਹਰ ਰੋਜ਼ ਕੁਝ ਸਿੱਖਣ ਨੂੰ ਮਿਲਦਾ। ਅਤੇ ਕਿਸਾਨ ਵੀਰ ਜਦੋਂ ਆਪਣੀ ਫਸਲ ਆ ਜਿਹੜੀ ਜਾ ਕੇ ਉਹ 60-65 ਦਿਨ ਦੀ ਹੋ ਜਾਂਦੀ ਹੈਗੀ, ਉਦੋਂ ਇੱਕ ਗਲਤੀ ਕਰ ਲੈਂਦੇ ਨੇ ਜਿਹਦੇ ਨਾਲ ਆਪਣੀ ਸਾਰੀ ਜੋ 6 ਮਹੀਨਿਆਂ ਦੀ ਫਸਲ ਹੈ ਉਹ ਬਰਬਾਦ ਹੋਣ ਕਿਨਾਰੇ ਆ ਜਾਂਦੀ। ਉਹ ਕਿਉਂ ਆਉਂਦੀ ਹੈ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਿਸਾਨ ਵੀਰੋ, ਆਪਾਂ ਦੇਖੋ ਹਰ ਇੱਕ ਪੰਜਾਬ ਦੇ ਵਿੱਚ ਹਰ ਇੱਕ ਇਲਾਕੇ ਦੀ ਆਪਣੀ ਮਿੱਟੀ ਹੈ, ਆਪਣੇ ਖੇਤ ਨੇ, ਆਪਣਾ ਉੱਥੇ ਦਾ ਜਿੱਦਾਂ ਆਪਾਂ ਕਹਿ ਦਈਏ ਇਨਵਾਇਰਮੈਂਟ ਹੁੰਦਾ। ਕੋਈ ਏਰੀਆ ਸੇਮ ਨਹੀਂ ਹੁੰਦਾ ਇੱਕ ਦੂਜੇ ਦੇ ਨਾਲ। ਕਿਤੇ ਤਾਂ ਕਣਕ ਪੰਜ ਪਾਣੀ ਲੈਂਦੀ ਹੈ, ਕਿਤੇ ਇੱਕ ਦੋ ਨਾਲੇ ਸਾਰ ਲੈਂਦੀ ਹੈ, ਕਿਤੇ ਮੀਂਹ ਨਾਲ ਵੀ ਕਣਕ ਪਲ ਜਾਂਦੀ ਹੈ। ਕਈ ਏਰੀਏ ਇਹੋ ਜਿਹੇ ਨੇ ਜਿੱਥੇ ਇੱਕ ਪਾਣੀ ਆ ਕੇ ਮੀਂਹ ਪੈ ਗਿਆ, ਕਣਕ ਪਲ ਜਾਂਦੀ ਹੈ, ਇੰਨੇ ਕੁ ਡਕਰੈਨ ਏਰੀਏ ਨੇ। ਅਤੇ ਕਿਤੇ ਕਿਤੇ ਛੇ ਪਾਣੀ ਵੀ ਲੈ ਜਾਂਦੀ ਹੈ ਕਣਕ। ਤਾਂ ਕਿਸਾਨ ਵੀਰੋ, ਜਿਹੜਾ ਮੰਨ ਕੇ ਚਲੋ ਆਪਣਾ ਪਹਿਲਾ ਪਾਣੀ, ਦੂਜਾ ਪਾਣੀ ਹੈ, ਇਹਦੇ ਉੱਤੇ ਆਪਣੀ ਫਸਲ ਦਾ ਜੋ ਵੀ ਆਪਾਂ ਨੇ ਫਸਲ ਨੂੰ ਕੁਝ ਦੇਣਾ, ਫਸਲ ਦੀ ਮਜ਼ਬੂਤੀ ਬਣਾਉਣੀ ਆ, ਫਸਲ ਦੀ ਜੜ੍ਹ ਬਣਾਉਣੀ ਆ, ਫਸਲ ਦੇ ਵਿੱਚ ਆਪਾਂ ਨੇ ਕੋਈ ਖੁਰਾਕੀ ਤੱਤ ਦੇਣਾ, ਉਹ ਪਹਿਲੇ ਦੂਜੇ ਪਾਣੀ ਦੇ ਉੱਪਰ ਹੀ ਨਿਰਭਰ ਹੁੰਦਾ ਸਾਰਾ ਕੁਛ। ਕੋਈ ਆਪਾਂ ਨਦੀਨਨਾਸ਼ਕ ਸਪਰੇਅ ਕਰਨੀ ਆ, ਅਤੇ ਦੇਖੋ ਪਹਿਲਾ ਪਾਣੀ ਜਦੋਂ ਆਪਣਾ ਸਹੀ ਟਾਈਮ 'ਤੇ ਲੱਗ ਗਿਆ, ਨਦੀਨਨਾਸ਼ਕ ਸਪਰੇਅ ਹੋ ਗਈ, ਯੂਰੀਆ ਛੇਤੀ ਪੈ ਜਾਊਗਾ ਅਤੇ ਆਪਣੀ ਫਸਲ ਆ ਜਿਹੜੀ ਉਹ ਸਹੀ ਚੱਲ ਪਊਗੀ। ਅਤੇ ਜੇਕਰ ਪਹਿਲਾ ਪਾਣੀ ਆਪਣਾ ਲੇਟ ਹੋ ਗਿਆ, ਮੌਸਮ ਦੀ ਗੜਬੜੀ ਹੋ ਗਈ, ਨਾ ਤਾਂ ਦੇਖੋ ਕਿਸਾਨ ਵੀਰੋ ਆਪਾਂ ਤੋਂ ਯੂਰੀਆ ਪੈਣਾ, ਨਾ ਆਪਾਂ ਤੋਂ ਨਦੀਨਨਾਸ਼ਕ ਸਪਰੇਅ ਹੋਣੇ ਨੇ, ਨਾ ਆਪਾਂ ਤੋਂ ਕੋਈ ਉਹਨੂੰ ਹੋਰ ਤੱਤਾਂ ਵਾਲੀ ਸਪਰੇਅ ਹੋਣੀ ਆ। ਆਪਣੀ ਫਸਲ ਆ ਜਿਹੜੀ ਕਮਜ਼ੋਰ ਰਹੂ ਹੀ ਰਹੂਗੀ ਅਤੇ ਨਦੀਨਾਂ ਦਾ ਆਪਾਂ ਖਾਤਮਾ ਨਹੀਂ ਕਰ ਸਕਦੇ। ਚਲੋ ਕਿਸਾਨ ਵੀਰੋ, ਇਹ ਤਾਂ ਗੱਲਾਂ ਰਹੀਆਂ ਜੁਦਾ, ਪਰ ਆਪਾਂ ਗੱਲਬਾਤ ਕਿਸਾਨ ਵੀਰੋ ਕਰਨੀ ਹੈ ਯੂਰੀਏ ਦੇ ਉੱਪਰ, ਕਿਉਂਕਿ ਮੈਨੂੰ ਬਹੁਤ ਕਿਸਾਨ ਵੀਰਾਂ ਦੇ ਫੋਨ ਆਏ ਨੇ। ਦੇਖੋ ਵੀਰੇ, ਆਪਾਂ ਖੇਤੀ ਕਰਦੇ ਹਾਂ, ਖੇਤੀ ਦਾ ਜੋ ਤਜਰਬਾ ਹੁੰਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹਰ ਇੱਕ ਕਿਸਾਨ ਵੀਰ ਦਾ ਜੋ ਵੀ ਕੋਈ ਸਵਾਲ ਹੁੰਦਾ ਆਪਾਂ ਉਹਦਾ ਹੱਲ ਕੱਢ ਕੇ ਉਹਨੂੰ ਦਿੰਦੇ ਹਾਂ, ਜਿੰਨੇ ਕੁ ਜੋਗੇ ਆਪਾਂ ਹੈਗੇ ਹਾਂ। ਅਤੇ ਬਹੁਤ ਕਿਸਾਨ ਵੀਰਾਂ ਦਾ ਮਸਲਾ ਹੱਲ ਵੀ ਹੁੰਦਾ, ਕਿਉਂਕਿ ਪ੍ਰੋਬਲਮ ਸੇਮ ਹੀ ਹੁੰਦੀ ਹੈ ਜਿਹੜੀ ਆਪਣੇ ਨਾਲ ਬੀਤਦੀ ਨੂੰ ਅਗਲੇ ਨਾਲ ਬੀਤਦੀਆਂ ਨੇ। ਜੇ ਆਪਾਂ ਉਹਨਾਂ ਨੂੰ ਕੁਝ ਦੱਸ ਦਾਂਗੇ ਤਾਂ ਪ੍ਰੋਬਲਮ ਸ਼ੇਅਰ ਹੋ ਜਾਂਦੀ ਹੈ। ਅਤੇ ਤੁਸੀਂ ਵੀ ਕਿਸਾਨ ਵੀਰੋ ਜੋ ਤੁਹਾਡੇ ਕੋਲ ਤਜਰਬਾ ਉਹ ਮੇਰੇ ਕੋਲ ਸ਼ੇਅਰ ਕਰਿਆ ਕਰੋ, ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਅਤੇ ਕਿਸਾਨ ਵੀਰੋ, ਆਪਾਂ ਗੱਲਬਾਤ ਕਰਨੀ ਹੈ ਯੂਰੀਏ ਬਾਰੇ, ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੂੰ ਪਤਾ ਕੀ ਹੁੰਦਾ ਗਾ। ਦੇਖੋ, ਜਦੋਂ ਕਿਸਾਨ ਵੀਰਾਂ ਨੇ ਪਹਿਲਾ ਪਾਣੀ ਲਾਤਾ, ਉਹਦੇ ਬਾਅਦ ਸੂਰਜ ਆ ਜਿਹੜਾ ਉਹ ਲੁਪਤੇ ਹੋ ਗਿਆ ਮਹੀਨੇ ਵਾਸਤੇ। ਡਾਕਰ ਕੇ ਵਾਹਣਾਂ ਦੇ ਵਿੱਚ ਯੂਰੀਆ ਨਹੀਂ ਪੂਰਾ ਹੋਇਆ ਅਤੇ ਜਿਹੜੇ ਆਪਣੇ ਖੁਸ਼ਕ ਵਾਹਣ ਸੀਗੇ ਉੱਥੇ ਦੂਜਾ ਪਾਣੀ ਬਹੁਤ ਲੇਟ ਲੱਗਿਆ। ਦੂਜੇ ਪਾਣੀ ਦੇ ਉੱਪਰ ਕਿਸਾਨ ਵੀਰੋ ਫਸਲ ਦਾ ਯੂਰੀਆ ਖੜ੍ਹਾ ਹੁੰਦਾ ਗਾ। ਕੋਈ ਕਿਸਾਨ ਵੀਰ ਪਹਿਲਾਂ ਲਾਉਂਦਾ, ਕੋਈ ਬਾਅਦ 'ਚੋਂ ਲਾਉਂਦਾ, ਕੋਈ ਪਾਣੀ ਦੇਣ ਲੱਗੇ ਲਾਉਂਦਾ, ਇਹ ਯੂਰੀਆ ਜਿਹੜਾ ਪੂਰਾ ਹੋਣਾ ਖੜ੍ਹਾ ਹੁੰਦਾ। ਅਤੇ ਕਿਸਾਨ ਵੀਰੋ, ਆਪਾਂ ਗੱਲਬਾਤ ਤਾਂ ਕਰਦੇ ਹਾਂ ਕਿਉਂਕਿ ਜਿਹੜੀਆਂ ਪਛੇਤੀਆਂ ਕਿਸਮਾਂ ਨੇਗੀਆਂ ਜ਼ਿਆਦਾ ਜਾ ਕੇ ਆਪਾਂ ਬੀਜੀਆਂ ਹੋਈਆਂ ਨੇ ਨਵੰਬਰ ਦੇ ਲਾਸਟ ਤੱਕ, ਉਹਨਾਂ 'ਚ ਕਿਸਾਨ ਵੀਰ ਕੀ ਕਰਦੇ ਨੇ, ਕਿਉਂਕਿ ਉਹ ਫਸਲ ਆ ਜਿੰਨੀ ਕੁ ਉਹਨੇ ਲੇਟ ਆ ਉਨੀ ਕੁ ਉਹਨੇ ਲੇਟ ਫੋਟ ਕਰਨੀ, ਉਨੀ ਕੁ ਲੇਟ ਉਹਨੇ ਗਰੋਥ ਕਰਨੀ ਆ। ਅਤੇ ਉਹ ਕਿਸਾਨ ਵੀਰ ਕੀ ਕਰਦੇ ਨੇ, ਦੂਜੀ ਦੇ ਬਰਾਬਰ ਹੀ ਯੂਰੀਆ ਸਿੱਟਣ ਲੱਗ ਜਾਂਦੇ ਨੇ ਉਹਦੇ 'ਚ। ਦੂਜੀ ਦੇ ਬਰਾਬਰ ਯੂਰੀਆ ਸਿੱਟਣ ਕਰਕੇ ਜਿਹੜੀ ਫਸਲ ਆਪਣੀ ਉਹ ਮੰਨ ਕੇ ਚਲੋ ਉਨੀ ਜ਼ਿਆਦਾ ਗਰੋਥ ਲੈਂਦੀ ਆ, ਸਹੀ ਟਾਈਮ 'ਤੇ ਨਿਸਾਰਾ ਨਹੀਂ ਕਰ ਪਾਉਂਦੀ, ਕਿਉਂਕਿ ਉਹ ਫਸਲ ਆ ਜਿਹੜੀ ਉਹ ਜਾਨ ਜ਼ਿਆਦਾ ਪੈਣ ਲੱਗ ਜਾਂਦੀ ਅਤੇ ਉਹ ਫਸਲ ਆ ਜਿਹੜੀ ਜਾ ਕੇ ਗਿਰ ਜਾਂਦੀ ਆ। ਇਹ ਲਾਗੂ ਹੁੰਦਾ ਕਿਸਾਨ ਵੀਰੋ ਸਾਰੀਆਂ ਕਿਸਮਾਂ 'ਤੇ, ਪਹਿਲੀਆਂ 'ਚ ਵੀ, ਬਾਅਦ 'ਚ ਵੀ, ਅਗੇਤੀਆਂ 'ਚ ਵੀ, ਪਛੇਤੀਆਂ 'ਚ ਵੀ। ਜਿਹੜੀਆਂ ਅਗੇਤੀਆਂ ਕਿਸਮਾਂ ਨੇ ਕਿਸਾਨ ਵੀਰੋ, ਇਹਨਾਂ 'ਚ ਵੀ 60 ਦਿਨ ਤੋਂ ਉੱਪਰ ਜਾ ਕੇ ਤੁਸੀਂ ਯੂਰੀਆ ਨਾ ਪਾਇਆ ਕਰੋ। ਜੇ ਕਿਸੇ ਦੀ ਮਜਬੂਰੀ ਬਣ ਗਈ, ਚਲੋ ਪੈ ਗਿਆ, ਠੀਕ ਆ, ਪਰ ਉਦੋਂ ਬਾਅਦ 'ਚ ਯੂਰੀਆ ਨਾ ਪਾਓ। ਯੂਰੀਆ ਜਿਹੜਾ ਆਪਣੀ ਫਸਲ ਨੂੰ ਕੱਚੀ ਕਰ ਦਿੰਦਾ, ਹਰੀ ਕਰ ਦਿੰਦਾ। ਕੱਚੀ ਹੋਣ ਦੇ ਨਾਲ ਨਾਲ ਆਪਣੀ ਫਸਲ ਦਾ ਜਿਹੜਾ ਤਣਾ ਉਹ ਕੱਚਾ ਹੋ ਜਾਂਦਾ ਗਾ, ਸੋਫਟ ਹੋ ਜਾਂਦਾ ਗਾ। ਅਤੇ ਕਈ ਵਾਰ ਆਪਣੀ ਫਸਲ ਆ ਜਿਹੜੀ 70 75 ਦਿਨ 'ਤੇ ਜਾ ਕੇ, ਕਿਉਂਕਿ ਜਿਹੜਾ ਯੂਰੀਆ ਦਾ 15 ਦਿਨ ਦਾ 10 ਦਿਨ ਦਾ ਅਸਰ ਹੁੰਦਾ ਅਤੇ ਆਪਣੀ ਮੰਨ ਕੇ ਚਲੋ ਤੁਸੀਂ 65 ਦਿਨ 'ਤੇ ਯੂਰੀਆ ਪਾਤਾ ਜਾ ਕੇ, 65 67 ਦਿਨ 'ਤੇ, 80 ਦਿਨ ਦੇ ਨਿਸਰਨ ਦੇ ਨੇੜੇ ਆਪਣੀ ਫਸਲ ਚਲੀ ਗਈ। ਫਸਲ ਚਲੀ ਗਈ ਅਤੇ ਆਪਣੀ ਜਦੋਂ ਫਸਲ ਦੇ ਉੱਪਰ ਪੂਰਾ ਪ੍ਰਭਾਵ ਪੈਣਾ ਪੂਰਾ ਉਹਦੇ 'ਤੇ, ਮੰਨ ਕੇ ਚਲੋ ਤੁਸੀਂ ਉਹਨੇ ਨਿਸਾਰਾ ਲੈਣਾ ਪੂਰਾ, ਤਾਂ ਉਹ ਫਸਲ ਦਾ ਵਜਨ ਘੱਟ ਸਹਿ ਪਾਉਂਦੀ ਆ। ਅਤੇ ਗੱਲ ਕੀ ਹੁੰਦੀ ਆ ਕਿਸਾਨ ਵੀਰੋ, ਜਦੋਂ ਮਾੜੀ ਜਿਹੀ ਹਨੇਰੀ ਚੱਲਦੀ ਆਪਣੀ ਫਸਲ ਆ ਗਿਰ ਪੈਂਦੀ ਆ। ਇਹ ਯੂਰੀਆ ਕਿਸਾਨ ਵੀਰੋ 60 ਦਿਨ ਤੋਂ ਉੱਪਰ ਨਾ ਟਪਾਓ। ਜੇ ਤੁਸੀਂ ਕੁਝ ਕਰਨਾ ਵੀ ਆ, 60 ਦਿਨ ਤੋਂ ਉੱਪਰ ਟਪਾਉਣਾ ਵੀ ਆ, ਤਾਂ ਤੁਸੀਂ ਸਪਰੇਅ ਦੇ ਦਿਓ।
13045 ਦੇ ਦਿਓ, 05234 ਦੇ ਦਿਓ, ਸਪਰੇਅ ਦੇ ਦਿਓ, ਫਸਲ ਵਧੀਆ ਜਾਨ ਵਾਲੀ ਹੋ ਜੂਗੀ। ਪਰ ਜੇ ਆਪਾਂ ਕਹੀਏ ਵੀ ਯੂਰੀਆ ਇੰਨਾ ਜ਼ਿਆਦਾ ਨਾ ਪਾਓ, ਦੇਖੋ ਕਿਸਾਨ ਵੀਰਾਂ ਦੇ ਪੰਜ ਪੰਜ ਗੱਟੇ, ਚਾਰ ਚਾਰ ਗੱਟੇ ਆਮ ਪੈ ਜਾਂਦੇ ਨੇਗੇ, ਬਹੁਤ ਪਾਉਂਦੇ ਨੇ, ਕੋਈ ਛੇ ਛੇ ਗੱਟਿਆਂ ਵਾਲੇ ਵੀ ਮੈਸੇਜ ਕਰ ਦਿੰਦੇ ਨੇਗੇ। ਤੇ ਕਿਸਾਨ ਵੀਰੋ, ਫਸਲ ਤਿੰਨ ਗੱਟਿਆਂ ਨਾਲ ਵੀ ਆਪਣੇ ਬਰਾਬਰ ਹੀ ਕਰ ਲੈਂਦਾ ਕੋਈ ਬੰਦਾ। ਉਹ ਕੀ ਹੁੰਦਾ, ਉਹ ਮੈਨੇਜਮੈਂਟ ਸਹੀ ਰੱਖ ਲੈਂਦਾ। ਤਾਂ ਕਿਸਾਨ ਵੀਰੋ ਦੇਖੋ, ਪਹਿਲਾ ਦੂਜਾ ਪਾਣੀ ਆਪਣਾ ਬਿਲਕੁਲ ਸਹੀ ਟਾਈਮ ਤੇ ਲੱਗੂ ਤਾਂ ਆਪਾਂ ਯੂਰੀਆ ਲੇਟ ਨਾ ਕਰੋ। ਆਪਣੀ ਮੰਨ ਕੇ ਫਸਲ ਦਾ ਖਿਆਲ ਰੱਖ ਕੇ ਯੂਰੀਆ ਲੇਟ ਨਾ ਕਰੋ ਜ਼ਿਆਦਾ। ਹੁਣ ਇੱਕ ਕਿਸਾਨ ਵੀਰ ਦਾ ਮੈਨੂੰ ਸਪੈਸ਼ਲ ਇਹ ਵਾਸਤੇ ਫੋਨ ਆਇਆ ਕਿ ਗੱਲ ਵਾਸਤੇ ਵੀ ਵੀਰੇ, ਨਿਸਾਰੇ ਤੇ ਜਾ ਕੇ ਆਪਾਂ ਯੂਰੀਆ ਦੇ ਦਈਏ, ਨਿਸਾਰਾ ਲੇਟ ਹੋ ਜੂ। ਵੀਰੇ, ਇਹ ਮੰਨਦੇ ਆਪਾਂ ਵੀ ਜਦੋਂ ਚੀਜ਼ ਨਿਸਾਰਾ ਗੇਤਾ ਲੈਣ ਲੱਗ ਜਾਵੇ ਤਾਂ ਉਹਨੂੰ ਯੂਰੀਆ ਦੇ। ਉਹਦੇ ਨਾਲ ਕਿਸਾਨ ਵੀਰੋ ਕੀ ਹੁੰਦਾ, ਯੂਰੀਏ ਦੇ ਨਾਲ ਨਿਸਾਰਾ ਆਪਣਾ ਲੇਟ ਹੋ ਜਾਂਦਾ ਥੋੜ੍ਹਾ ਮੋਟਾ। ਜੋ ਛਿੱਟਾ ਨਿਕਲਿਆ ਚਲੋ ਉਹ ਤਾਂ ਨਿਕਲਿਆ, ਪਰ ਬਾਕੀ ਛਿੱਟਾ ਨਹੀਂ ਛੇਤੀ ਆਪਣੀ ਫਸਲ ਆ ਜਿਹੜੀ ਉਹ ਮੁੰਜਰ ਕੱਢਦੀ ਨਹੀਂ, ਬੱਲੀ ਵਿੱਚ ਰਹਿੰਦੀ ਆ। ਪਰ ਇਹ ਝੋਨੇ 'ਤੇ ਵੀ ਲਾਗੂ ਹੁੰਦਾ, ਦੇਖੋ ਇਹਦੇ 'ਤੇ ਵੀ ਲਾਗੂ ਹੁੰਦਾ। ਪਰ ਜੇਕਰ ਆਪਾਂ ਗੱਲ ਕਰੀਏ ਵੀ ਆਪਣੀ ਫਸਲ ਬਿਲਕੁਲ ਸਹੀ ਟਾਈਮ 'ਤੇ ਨਿਸਾਰਾ ਲੈ ਰਹੀ, ਆਪਾਂ ਉਸ ਟਾਈਮ 'ਤੇ ਜਾ ਕੇ ਯੂਰੀਆ ਦੇਵਾਂਗੇ, ਫਸਲ ਆਪਣੀ ਗਰੋਥ ਫੜੂਗੀ। ਗਰੋਥ ਫੜਨ ਨਾਲ ਉਹਨੇ ਕੱਚਾ ਹੋਣਾ ਗਾ, ਫਿਰ ਉਹਨੇ ਗਿਰਨਾ ਗਾ। ਉਹਦੇ ਨਾਲੋਂ ਵਧੀਆ ਕਿਸਾਨ ਵੀਰੋ ਤੁਸੀਂ 13-0-45 ਦੀ ਸਪਰੇਅ ਕਰੋ, ਰਿਜ਼ਲਟ ਬੈਸਟ ਮਿਲਣਗੇ। ਹੁਣ ਕਿਸਾਨ ਵੀਰੋ ਦੇਖੋ, ਆਪਣੀ ਇਹ ਫਸਲ ਹੈਗੀ ਬਹੁਤ ਵਧੀਆ ਖੜ੍ਹੀ ਆ। ਆਪਾਂ 55-56 ਦਿਨ 'ਤੇ ਇਹਦਾ ਯੂਰੀਆ ਬਿਲਕੁਲ ਖਤਮ ਕਰਤਾ ਸੀਗਾ। ਚਾਰ ਰੇਹ ਦੇਣੇ ਸੀਗੇ 60 ਦਿਨ ਦੀ ਕਣਕ ਨੂੰ, ਆਪਾਂ ਪਹਿਲਾ ਪਾਣੀ ਦੂਜਾ ਪਾਣੀ ਲਾਇਆ, ਮੰਨ ਕੇ ਚਲੋ ਆਪਾਂ ਦੂਜੇ ਪਾਣੀ ਤੋਂ 4 ਕੁ ਦਿਨ ਪਹਿਲਾਂ ਯੂਰੀਆ ਦੇਤਾ ਇਹਨੂੰ। ਅਤੇ ਚਾਰ ਰੇਹ ਲਾਏ ਨੇ ਆਪਾਂ ਨੇ ਅਤੇ ਤਿੰਨ ਗੱਟੇ ਲਾਏ ਨੇ ਚਾਰ ਰੇਹਾਂ ਦੇ ਵਿੱਚ। ਵਧੀਆ ਆਪਣਾ ਮੰਨ ਕੇ ਚਲੋ ਵਧੀਆ ਗਰੋਥ ਆ ਫਸਲ ਦੀ ਪੂਰੀ ਐਨ ਵਧੀਆ। ਕੋਈ ਆਪਾਂ ਮੰਨ ਕੇ ਇੱਕ ਸਪਰੇਅ ਮੈਗਨੀਜ਼ ਦੀ ਕਰੀ ਸੀਗੀ ਅਤੇ ਗੁੱਲੀ ਡੰਡੇ ਦੀ ਸਪਰੇਅ ਕਰਤੀ। ਹੁਣ ਇਹਦੇ ਉੱਪਰ ਜਾ ਕੇ ਆਪਾਂ 13-0-45 ਕਰਾਂਗੇ, ਕਿਉਂਕਿ ਥੋੜ੍ਹੀ ਜਿਹੀ ਮੌਸਮ ਕਰਕੇ ਫਟਾਰੇ ਵਾਲੀ ਸਪਰੇਅ ਐਤਕੀ ਨਹੀਂ, ਪਰ ਫਟਾਰਾ ਫਸਲ ਦਾ ਵੈਸੇ ਹੀ ਬਹੁਤ ਵਧੀਆ ਗਾ, ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ। ਬਹੁਤ ਟੌਪ ਦਾ ਫਟਾਰਾ, ਬਹੁਤ ਟੌਪ ਦੀ ਗਰੋਥ ਹੈ। ਅਤੇ ਕਿਸਾਨ ਵੀਰੋ ਮੈਨੇਜਮੈਂਟ ਸਹੀ ਰੱਖੋ, ਯੂਰੀਏ 'ਤੇ ਜ਼ੋਰ ਨਾ ਰੱਖੋ। ਇਹ ਦੇਖੋ ਮੇਰੀ ਅਪੀਲ ਆ ਤੁਹਾਨੂੰ, ਹੱਥ ਜੋੜ ਕੇ ਬੇਨਤੀ ਹੈ, ਯੂਰੀਆ ਨਾ ਪਾਓ ਜਾ ਕੇ ਫਸਲ ਦੇ ਵਿੱਚ, ਸਪਰੇਅ ਦੇ ਦਿਓ 13-0-45 ਦੀ, ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਬਹੁਤ ਕਿਸਾਨ ਵੀਰਾਂ ਦੇ ਮੈਸੇਜ ਆਏ ਨੇ, ਆਪਾਂ ਤਾਂ ਹੀ ਵੀਡੀਓ ਪਾਈ ਆ, ਕਿਉਂਕਿ ਬਹੁਤ ਕਿਸਾਨ ਵੀਰਾਂ ਦਾ ਅਲੱਗ-ਅਲੱਗ ਤਜਰਬਾ ਹੁੰਦਾ। ਕੋਈ ਦੇਖੋ ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ ਹੈਗੇ, ਪਰ ਹਰ ਇੱਕ ਚੀਜ਼ ਰਿਜ਼ਲਟ ਵੀ ਦਿੰਦੀ ਹੈਗੀ, ਕੋਈ ਟਾਈਮ ਨਾਲ ਦਿੰਦੀ ਆ, ਕੋਈ ਪਹਿਲਾਂ ਦੇ ਦਿੰਦੀ ਆ। ਪਰ ਜਿਹੜੀਆਂ ਆਪਾਂ ਇਹ ਤਜਰਬੇ ਹੁੰਦੇ ਨੇ ਆਪਣੇ ਕੋਈ ਵੀ, ਇਹ ਕਿਤੇ ਕਿਤੇ ਸਾਬਤ ਸਹੀ ਹੋ ਜਾਂਦੇ ਨੇ, ਕਿਤੇ ਕਿਤੇ ਗਲਤ ਹੋ ਜਾਂਦੇ ਨੇ। ਤੇ ਕਿਸਾਨ ਵੀਰੋ ਦੇਖੋ, ਅੱਜ ਆਪਾਂ ਇਹ ਵੀਡੀਓ ਤੁਹਾਡੇ ਲਈ ਪਾਈ ਹੈ, ਉਮੀਦ ਆ ਤੁਹਾਨੂੰ ਇਹ ਸਾਰੀ ਜਾਣਕਾਰੀ ਵਧੀਆ ਲੱਗੀ ਹੋਊਗੀ, ਵੀਡੀਓ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ ਜਿਹੜੇ ਕਿਸਾਨ ਵੀਰ ਨਵੇਂ ਆਏ ਨੇ, ਤੇ ਬੈਲ ਵਾਲਾ ਬਟਨ ਜ਼ਰੂਰ ਦੱਬਿਓ ਤਾਂ ਜੋ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।